ਅੱਜ ਦਾ ਅੱਜ ਦਾ ਆਪਣਾ ਟੌਪਿਕ ਹੈਗਾ ਵੀ ਦੁੱਧ ਵਧਾਉਣ ਤੇ ਤੇ ਔਰ ਸਸਤੇ ਸਸਤੇ ਤਰੀਕੇ ਦੇ ਨਾਲ ਆਪਾਂ ਕਿਵੇਂ ਦੁੱਧ ਵਧਾ ਸਕਦੇ ਆਂਗੇ। ਜਿਵੇਂ ਹੁਣ ਫਰਜ਼ ਕਰੋ ਵੀ ਕਈ ਵੀਰ ਕਹਿੰਦੇ ਆ ਵੀ ਗਰਮੀ ਦੇ ਵਿੱਚ ਦਾਣਾ ਰਿੰਨ ਕੇ ਵੀ ਪਾਉਣ ਦੇ ਨਾਲ ਵੀ ਸਾਡਾ ਦੁੱਧ ਘਟਦਾ। ਨਹੀਂ, ਗਰਮੀ ਹੋਵੇ, ਸਰਦੀ ਹੋਵੇ, ਮੈਂ ਚੌਵੀ ਘੰਟੇ, ਆ ਵੇਖੋ ਮੇਰਾ ਪਤੀਲਾ ਹੈਗਾ, ਹਰ ਟਾਈਮ ਮੇਰਾ ਦਾਣਾ ਰਿੱਝਦਾ ਹੈਗਾ। ਜਿਵੇਂ ਹੁਣ ਫਰਜ਼ ਕਰੋ ਵੀ ਇਹ ਦਾਣਾ ਰਿੰਨਿਆ ਹੈਗਾ, ਅੱਜ ਦਿਨ ਦਾ ਦਾਣਾ ਰਿੱਝਿਆ, ਰਾਤ ਨੂੰ ਇਹਨੂੰ ਇਹਦੇ ਵਿੱਚ ਵਿੱਚ ਕੱਢਤਾ ਹੈਗਾ ਆਪਾਂ, ਇਹ ਠੰਡਾ ਹੋ ਗਿਆ, ਇਹ ਆਪਾਂ ਸੁਬਾਹ ਪਾਉਣਾ ਹੈਗਾ। ਜਿਹੜਾ ਉਹ ਰਿੱਝੀ ਜਾਂਦਾ, ਉਹ ਕੱਲ੍ਹ ਨੂੰ ਆਪਾਂ ਦਿਨੇ ਪਾਉਣਾ ਹੈਗਾ। ਔਰ ਦੁੱਧ ਵਧਾਉਣ ਦੇ ਵਿੱਚ ਸਸਤਾ ਤੇ ਵਧੀਆ ਤਰੀਕਾ ਹੈਗਾ ਜਿਹੜਾ ਹੁਣ ਜਿਵੇਂ ਕਿ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਔਲਿਆਂ ਦਾ ਰਸਾ, ਮੁਰੱਬਿਆਂ ਦਾ ਰਸਾ, ਸਿਓ ਦਾ ਰਸਾ, ਗਾਜਰਾਂ ਦਾ ਰਸਾ, ਜਿਵੇਂ ਉਹ ਪੰਦਰਾਂ ਕੁ ਰੁਪਈਏ ਕਿਲੋ ਆਪਾਂ ਨੂੰ ਮਿਲ ਜਾਂਦਾ। ਆਹ ਦਿਖਾਉਣੇ ਆ ਤੁਹਾਨੂੰ, ਆਹ ਵੇਖੋ, ਇਹ ਗਾਜਰਾਂ ਦਾ ਰਸਾ ਹੈ। ਇਹਨੂੰ ਆਪਾਂ ਕੀ ਕਰਨਾ ਹੈਗਾ, ਢਾਈ ਸੌ ਗ੍ਰਾਮ ਇਹਦੇ ਵਿੱਚ ਆਪਾਂ ਐਡ ਕਰ ਲਿਆ, ਦਾਣੇ ਦੇ ਵਿੱਚ ਦਾਣੇ ਦੇ ਵਿੱਚ ਐਡ ਕਰ ਲਿਆ। ਤਾਂ ਤੁਸੀਂ ਦਸ ਦਿਨ ਲਗਾਤਾਰ ਇਹਨੂੰ ਜਦੋਂ ਰਸੇ ਨੂੰ ਪਾਉਂਗੇ, ਤੁਹਾਨੂੰ ਆਟੋਮੈਟਿਕ ਆਪ ਹੀ ਪਤਾ ਲੱਗ ਜੂਗਾ ਵੀ ਵਾਕਿਆ ਵੀ ਰਸੇ ਦਾ ਕੰਮ ਆ। ਮੈਂ ਗਰਮੀ ਗਰਮੀ ਇਹੀ ਇਸਤੇਮਾਲ ਕਰਦਾ, ਇੱਕ ਗਊ ਰੱਖੀ ਵੀ ਹੈ ਮੇਰੇ ਕੋਲੇ, ਉਹ ਇਸਤੇਮਾਲ ਕਰਦਾਗਾ ਮੈਂ ਇਹਦਾ। ਔਰ ਇਹਦੇ ਨਾਲ ਮੈਂ ਇੱਕ ਚੀਜ਼, ਜਦੋਂ ਗੱਭ ਹੋ ਜਾਂਦੀ ਹੈ, ਚਾਰ ਜਾਂ ਪੰਜ ਮਹੀਨਿਆਂ ਦਾ ਪਸ਼ੂ ਗੱਭ ਹੋ ਗਿਆ, ਤੁਸੀਂ ਉਹਨੂੰ ਦੁੱਧੋਂ ਨਹੀਂ ਛੱਡਣਾ, ਲਗਾਤਾਰ ਚੋਣਾ ਹੈ। ਉਵੇਂ ਜਿਵੇਂ ਹੀ ਤੁਸੀਂ ਉਹਨੂੰ ਚੋਈ ਜਾਣਾ। ਉਹਦੇ 'ਚ ਆਪਾਂ ਕੀ ਕਰਨਾ ਹੈਗਾ, ਚਾਰ ਦਿਨਾਂ ਤੋਂ ਪਾਈਆ ਘਿਓ ਐਡ ਕਰ ਲੈਣਾ। ਜਿਵੇਂ ਕਿ ਆਹ ਵੇਖੋ ਹੁਣ ਇਹਦੇ ਵਿੱਚ ਘਿਓ, ਇਹਦੇ 'ਚ ਪਾਈਆ ਘਿਓ ਹੁਣ ਆਪਾਂ ਇਹਦੇ 'ਚ ਐਡ ਕਰ ਲਿਆ ਡਾਲਡਾ ਘਿਓ। ਤੁਸੀਂ ਜੇ ਡਾਲਡਾ ਘਿਓ ਐਡ ਕਰ ਲਓਗੇ ਤਾਂ ਮਤਲਬ ਦੋ ਚੀਜ਼ਾਂ ਇਹ ਮੇਰੇ ਮੁਤਾਬਕ ਐਡ ਕਰ ਲਓਗੇ ਤੁਸੀਂ, ਪਸ਼ੂ ਨੂੰ ਦੁੱਧ ਜਿੰਨਾ ਤੁਹਾਡਾ ਦਿੰਦਾ ਉਨਾ ਭਰਪੂਰ ਦੁੱਧ ਦੇਊਗਾ ਤੇ ਵੱਧ ਮਾਤਰਾ ਦੇ ਵਿੱਚ ਦੇਊਗਾ ਤੇ ਪੂਰਾ ਤੰਦਰੁਸਤ ਪਸ਼ੂ ਰਹੂਗਾ। ਮੇਰਾ ਨਾਮ Gurlabh Singh ਆ। ਕਿਸੇ ਨੇ ਜਾਣ ਮੇਰਾ ਨਾਮ Gurlabh Singh ਆ। ਕਿਸੇ ਨੇ ਵੀਡੀਓ ਬਾਰੇ ਬਣਵਾਉਣੀ ਹੋਵੇ ਇਸ ਤਰ੍ਹਾਂ ਦੀ, ਜਾਂ ਮਤਲਬ ਕੋਈ ਐਡ ਕਰਵਾਉਣੀ ਹੋਵੇ, ਜਾਂ ਪਸ਼ੂ ਪ੍ਰਤੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਮੇਰੇ ਨੰਬਰ ਸਕਰੀਨ ਤੋਂ ਤੁਸੀਂ ਮੈਨੂੰ ਕਾਲ ਕਰਕੇ ਜਦੋਂ ਮਰਜ਼ੀ ਪੁੱਛ ਸਕਦੇ ਹੋ।